ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਡਾਕਟਰ ਸਾਹਿਬ ਇਸ ਵੇਲੇ ਸਫ਼ਰ ਦੇ ਵਿੱਚ ਨੇ ਤੇ ਅਸੀਂ ਜੋ ਅਹਿਮ ਮੁੱਦਾ ਪੂਰੇ ਮੁਲਕ ਭਰ ਦੇ ਅੰਦਰ ਚੱਲ ਰਿਹਾ, Vinesh Phogat ਜਿਸ ਤਰੀਕੇ ਦੇ ਨਾਲ ਓਲੰਪਿਕ ਦੇ ਵਿੱਚ ਡਿਸਕੁਆਲੀਫਾਈ ਹੋਈ, ਉਹਨਾਂ ਦਾ ਵਜ਼ਨ weight ਜਿਹੜਾ ਆ ਮਹਿਜ਼ 100 ਗ੍ਰਾਮ ਵਧਣ ਦੇ ਕਾਰਨ ਗੋਲਡ ਤੋਂ ਦੂਰ ਹੋ ਗਏ। ਹਾਲਾਂਕਿ Vinesh Phogat ਨੇ ਹੁਣ ਸਿਲਵਰ ਮੈਡਲ ਦੇ ਲਈ ਜਿਹੜਾ ਉਹ ਅਪੀਲ ਦਾਇਰ ਕੀਤੀ ਹੈ, ਉਹਦੇ ਤੇ ਕੀ ਬਣਦਾ, ਪਰ ਸਿਆਸਤ ਬਹੁਤ ਸਰਗਰਮ ਹੈ। ਮੈਮ, ਇਸ ਮੁੱਦੇ ਤੇ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ ਤੇ ਸਾਰੇ ਹੀ ਸੁਣਨ ਵਾਲਿਆਂ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਮ, ਸਭ ਤੋਂ ਵੱਡਾ ਸਵਾਲ ਜੋ Vinesh Phogat ਦੀ ਡਿਸਕੁਆਲੀਫਾਈ ਨੂੰ ਲੈ ਕੇ ਖੜਾ ਹੋ ਰਿਹਾ, ਇੱਕ ਤਾਂ ਉਹਨਾਂ ਦੇ ਵਜ਼ਨ ਨੂੰ ਲੈ ਕੇ ਹੈ ਕਿ ਯਕਦਮ ਇਹੋ ਜਿਹਾ ਕੀ ਹੋਇਆ ਕਿ ਰਾਤੋਂ ਰਾਤ ਵਜ਼ਨ 2 ਕਿਲੋ ਦੇ ਕਰੀਬ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਵਧਿਆ, ਫਿਰ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਸਾਰਾ ਕੁਝ ਹੋਇਆ। ਨਾਲੋਂ ਨਾਲ ਜੋ ਸਿਆਸੀ ਚਰਚਾਵਾਂ ਚੱਲ ਰਹੀਆਂ ਉਹਨੂੰ ਲੈ ਕੇ ਵੀ ਮਤਲਬ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਕੀ ਇਹਦੇ ਪਿੱਛੇ ਕੋਈ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ, ਜਾਂ ਕੋਈ ਖਾਣੇ ਦੇ ਵਿੱਚ ਉਹਨਾਂ ਦੇ ਜੋ ਉਹਨਾਂ ਨੂੰ ਖਵਾਇਆ ਗਿਆ ਉਹ 'ਚ ਕੋਈ ਮਿਲਾਵਟ ਕਰ ਦਿੱਤੀ ਗਈ, ਜਾਂ ਜਿਹੜਾ weight ਨੂੰ ਲੈ ਕੇ ਸਵਾਲ ਉੱਠ ਰਹੇ ਨੇ ਕਿ ਇੱਕਦਮ weight ਕਿਵੇਂ ਘੱਟ ਜਾਂਦਾ, ਉਹ ਕਹਿੰਦੇ ਉਹ ਸਾਰਾ ਕੁਝ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੁਝ ਇਹੋ ਜਿਹਾ ਰਾਤ ਖਾ ਲਿਆ ਜਿਹਦੇ ਨਾਲ weight ਵਧਿਆ। ਇਹ ਸਮਝਣਾ ਚਾਹਾਂਗੇ ਕਿਉਂਕਿ ਇਹਨੂੰ ਲੈ ਕੇ ਜਿਹੜੇ ਵੱਖ-ਵੱਖ ਮਤਲਬ ਕਿ ਸਿਹਤ ਨਾਲ ਮਸਲੇ ਨਾਲ ਜੁੜੇ ਮਾਹਰ ਨੇ ਜਾਂ ਫਿਜ਼ੀਓਥੈਰੇਪਿਸਟ ਨੇ, ਉਹ ਆਪੋ ਆਪਣੇ ਤਰਕ ਦੇ ਰਹੇ ਨੇ। ਈਵਨ ਤੱਕ ਕਿ ਜਿਹੜੇ Vinesh Phogat ਦੇ ਆਪਣੇ ਮਤਲਬ ਕਿ ਹੈਲਥ ਐਕਸਪਰਟ ਉਹਨਾਂ ਦੇ ਨਾਲ ਜੋ ਵੀ ਗਏ ਨੇ, ਉਹ ਵੀ ਆਪਣੇ ਵੱਲੋਂ ਦੱਸ ਰਹੇ ਨੇ ਕਿ ਆਖਿਰਕਾਰ ਮਸਲਾ ਕੀ ਹੋਇਆ।
ਹਾਂ, ਮੈਂ ਥੋੜਾ ਜਿਹਾ ਜੀ ਤੁਹਾਨੂੰ ਜੋ ਅੰਤਰਰਾਸ਼ਟਰੀ ਜਿਵੇਂ ਖਾਸ ਤੌਰ ਤੇ ਮੇਓ ਕਲੀਨਿਕ ਵਰਗੇ ਜਿਹੜੇ ਹੈ ਨੇ ਇੰਟਰਨੈਸ਼ਨਲ ਕਲੀਨਿਕ, ਜਿਹੜੇ ਖਾਸ ਤੌਰ ਤੇ ਖਿਡਾਰੀਆਂ ਦੀ ਗੱਲ ਕਰਦੇ ਨੇ ਕਿ ਉਹਨਾਂ ਦੀ ਕਿਸ ਤਰੀਕੇ ਕੰਜ਼ਿਊਮ ਹੁੰਦੀ ਜੇ, ਮੇਰੇ ਖਿਆਲ ਜੇ ਸਾਡੇ ਸਰੋਤੇ ਸਮਝ ਲੈਣ ਵੀ ਕਿਵੇਂ ਸਰੀਰ ਕੰਜ਼ਿਊਮ ਕਰਦਾ ਤਾਂ ਉਹ ਥੋੜਾ ਜ਼ਿਆਦਾ ਵਧੀਆ ਮੇਰਾ ਖਿਆਲ ਇਸ ਦਾ ਕਿਆਸ ਲਾ ਸਕਣਗੇ ਕਿ ਕੀ ਹੋਇਆ।
ਜੀ
ਦਰਅਸਲ ਹੁੰਦਾ ਕੀ ਜੇ ਕਿ ਸਾਡਾ ਸਰੀਰ ਜਦੋਂ ਵੀ ਯਾਨੀ ਕੁਛ ਖਾਧਾ ਜਾਂ ਪੀਤਾ ਜਾਂਦਾ ਜੇ ਤਾਂ ਉਹਦੇ ਨਾਲ ਸਾਡੇ ਅਸਲ 'ਚ ਮਸਲਸ ਤੇ ਹੋਰ ਬਹੁਤ ਕੁਛ ਜੇ ਜਿਹੜਾ ਜੁੜਿਆ ਹੋਇਆ, ਉਹ ਸਾਰੀ ਸਿਸਟਮ ਜਿਵੇਂ ਕੰਜ਼ਿਊਮ ਕਰਦਾ। ਉਹਦੇ ਵਿੱਚ ਜੇ ਖਿਡਾਰੀਆਂ ਦੀ ਖਾਸ ਤੌਰ ਤੇ ਗੱਲ ਕੀਤੀ ਜਾਏ ਤਾਂ ਸਾਡੇ ਮੇਨ ਜ਼ੋਰ ਹੁੰਦਾ ਜੇ ਕਿ ਕਿਸ ਤਰ੍ਹਾਂ ਦੀ ਡਾਈਟ ਉਹਨਾਂ ਦੇ ਪਰਫਾਰਮੈਂਸ ਤੇ ਅਸਰ ਕਰੇਗੀ। ਹੁਣ ਮਿਸਾਲ ਵਜੋਂ ਕਿ ਕਿੰਨੀ ਖੁਰਾਕ, ਕਿਸ ਤਰੀਕੇ ਦੀ ਹਾਈਡਰੇਸ਼ਨ ਯਾਨੀ ਪਾਣੀ ਕਿੰਨਾ, ਉਹਨਾਂ ਦੀ ਫਿਟਨੈਸ ਲੈਵਲ ਕਿੰਨੀ ਹੈ, ਫਿਰ ਕਿਸ ਕਿਸਮ ਦੀ ਕਸਰਤ ਉਹਨਾਂ ਦੀ ਹੋਣੀ ਹੈ ਤੇ ਕਿੰਨੀ ਦੇਰ ਲਈ ਹੋਣੀ ਹੈ, ਮਤਲਬ ਇੰਨੀ ਡਿਟੇਲ ਹੁੰਦੀ ਜੇ। ਯਾਨੀ 200% ਸਿਰਫ ਜਿਹੜੇ ਉਹਨਾਂ ਦੇ ਨਾਲ ਕੋਚ ਹੋਣਗੇ ਜਾਂ ਨਿਊਟ੍ਰੀਸ਼ਨਿਸਟ ਹੋਣਗੇ, ਉਹ ਹੀ ਇਹ ਸਾਰਾ ਕੁਝ ਫੈਸਲਾ ਕਰ ਸਕਦੇ ਨੇ। ਖਿਡਾਰੀ ਜੇ ਇਹ ਕੁਝ ਕਰਨ ਲੱਗ ਜੇ ਜੀ, ਫਿਰ ਤਾਂ ਉਹਦੀ ਕੰਸੰਟ੍ਰੇਸ਼ਨ ਚੱਲ ਹੀ ਨਹੀਂ ਸਕਦੀ। ਸੋ ਉਹਦਾ ਮਤਲਬ ਇਹ ਹੋਏਗਾ ਕਿ ਤੁਸੀਂ ਕਿੰਨੀ ਪ੍ਰੋਟੀਨ, ਕਿੰਨਾ ਫੈਟ, ਕਿੰਨਾ ਕਾਰਬੋਹਾਈਡਰੇਟ ਲੈਣਾ ਜੇ, ਉਹ ਸਾਰਾ ਹੁੰਦਾ ਕਿ ਕਿਸ ਕਿਸਮ ਦੀ ਕਸਰਤ ਤੇ ਕਿਹੜੇ ਕਿਸਮ ਦੇ ਤੁਹਾਡੇ ਮਸਲਸ ਹਿੱਲਣੇ ਨੇ। ਹੁਣ ਮਿਸਾਲ ਵਜੋਂ ਜਿਵੇਂ ਤੁਸੀਂ ਕੋਈ ਜਿਹਨੂੰ ਅਸੀਂ ਮੋਡਰੇਟ ਇੰਟੈਂਸਿਟੀ ਕਹਿੰਦੇ ਆ, ਉਹਦੇ ਵਿੱਚ ਤੁਹਾਡੀ ਜਿਵੇਂ ਤੁਸੀਂ ਕਹਿ ਲਓ ਵੀ ਲੌਂਗ ਰਨਿੰਗ ਕਰਨੀ ਹੈ ਜਾਂ ਇਸ ਤਰ੍ਹਾਂ ਦੀ, ਜਿਹਦੇ ਵਿੱਚ ਤੁਹਾਡੀ ਐਨਰਜੀ ਜ਼ਿਆਦਾ ਨਿਕਲਦੀ ਜੇ ਸਭ ਤੋਂ ਪਹਿਲਾਂ ਗਲਾਈਕੋਜਨ। ਜੇ ਤੁਸੀਂ ਯਾਨੀ ਇੱਕਦਮ ਕੋਈ ਤਗੜੀ ਕਸਰਤ ਕੁਛ ਚਿਰ ਦੀ ਕਰਨੀ ਹੈ, ਕੁਛ ਮਿੰਟਾਂ ਦੀ, ਉਹਦੇ ਵਿੱਚ ਤੁਹਾਨੂੰ ਸਾਰੇ ਦਾ ਸਾਰਾ ਕੰਮ ਸਰੀਰ ਦਾ ਜੋ ਹੈਗਾ ਗਲੂਕੋਜ਼, ਯਾਨੀ ਸਰੀਰ ਦੀ ਉਹ ਯਾਨੀ ਗਲਾਈਕੋਜਨ ਇੱਕ ਤਰੀਕੇ ਵਰਤਦੀ ਹੈ ਤੇ ਉਸ ਤੋਂ ਅਗਲੀ ਗਲੂਕੋਜ਼ ਫਿਰ ਉਹ ਫੈਟ ਵਿੱਚੋਂ ਕੱਢ ਕੇ ਲੈ ਲੈਂਦੀ ਜੇ।
ਜੀ।
ਸੋ ਇਹ ਹੁੰਦਾ ਜੇ ਸਿਸਟਮ ਜਿਹਦੇ ਵਿੱਚ ਪ੍ਰਾਇਮਰੀ ਸੋਰਸ ਇੱਕ ਤਰੀਕੇ ਸਮਝੋ ਵੀ ਗਲੂਕੋਜ਼ ਹੈ, ਉਹ ਜਿਹੜਾ ਉਸੇ ਵੇਲੇ ਮਸਲਸ ਨੂੰ, ਤੁਹਾਡੇ ਦਿਮਾਗ ਨੂੰ ਸੁਨੇਹਾ ਜਾਣਾ ਸਭ ਕੁਛ ਕਿ ਮੈਂ ਇਹ ਕਰਨਾ। ਹੁਣ ਜੇ ਉਹ ਕਸਰਤ ਥੋੜੀ ਲੰਬੀ ਚੱਲਣੀ ਹੈ ਤਾਂ ਡਾਈਟ ਦੇ ਵਿੱਚ ਫਿਰ ਉਸ ਹਿਸਾਬ ਨਾਲ ਫੈਟੀ ਐਸਿਡ ਪਾਏ ਜਾਂਦੇ ਨੇ ਜਿਹੜੇ ਅਗਲਾ ਸਟੋਰ ਤੁਹਾਨੂੰ ਦੇਣਗੇ ਕੁਛ ਮਿੰਟਾਂ ਤੋਂ ਬਾਅਦ ਦਾ। ਹੁਣ ਇਹ ਸਾਰਾ ਕੁਛ ਦੇ ਵਿੱਚ ਪ੍ਰੋਟੀਨਸ ਅਖੀਰ 'ਚ ਜਾਣਗੇ, ਜਿਹੜੇ ਸਭ ਤੋਂ ਅਖੀਰ ਵਿੱਚ, ਯਾਨੀ ਇਹ ਪਹਿਲਾਂ ਇਨੀਸ਼ੀਅਲ ਨਹੀਂ ਵਰਤੇ ਜਾਂਦੇ। ਸੋ ਡਾਈਟ ਵਿੱਚ ਖਾਸ ਖਿਆਲ ਰੱਖਣ ਦੀ ਲੋੜ ਹੁੰਦੀ ਜੇ ਕਿ ਕਿਸ ਕਿਸਮ ਦੀ ਚੀਜ਼ ਤੁਸੀਂ ਦਿੱਤੀ ਜਿਸ ਨਾਲ ਭਾਰ ਉਸ ਸਮੇਂ ਵੱਧ ਸਕਦਾ ਜੇ। ਯਾਨੀ ਜੇ ਹਾਈ ਕਾਰਬੋਹਾਈਡਰੇਟ ਦਿੱਤੀ ਜਾਏ, ਯਾਨੀ ਉਹਦੇ ਵਿੱਚ ਜ਼ਿਆਦਾ ਤਗੜਾ ਉਹ ਕੰਜ਼ਿਊਮ ਕਰੇਗਾ। ਉਸੇ ਤਰ੍ਹਾਂ ਜੇ ਫੈਟ ਵਧਾ ਦਿੱਤਾ ਤਾਂ ਉਹ ਸੈਕਿੰਡ ਲਾਈਨ ਦਾ। ਸੋ ਇੰਨਾ ਯਾਨੀ ਮਹੀਨ ਫਰਕ ਪੈਂਦਾ ਜੇ ਤੁਸੀਂ ਜਦੋਂ ਖੁਰਾਕ ਉਸ ਟਾਈਮ ਦਾ, ਕਿਉਂਕਿ ਬਹੁਤ ਸੀਮਤ, ਜਿਵੇਂ ਐਨਰਜੀ ਬਾਰ ਤੁਸੀਂ ਦੇਖੇ ਹੋਣਗੇ, ਤਾਂ ਉਹ ਇੰਨੀ ਕੁ ਯਾਨੀ ਛੋਟੀ ਜਿਹੀ ਚੀਜ਼ ਵੀ ਤੁਹਾਡੇ ਸਮਝ ਲਓ ਵੀ ਭਾਰ ਵਧਾ ਸਕਦੀ ਜੇ। ਪਾਣੀ ਕਿੰਨਾ ਪੀਤਾ ਉਹ ਅਸਰ ਪਾਉਂਦਾ ਜੇ, ਤੁਸੀਂ ਐਨਰਜੀ ਡਰਿੰਕ ਪੀ ਲਈ ਉਹਦਾ ਅਸਰ ਪੈ ਜਾਣਾ ਜੇ। ਫਿਰ ਤੁਸੀਂ ਗਰਮੀ ਦੇ ਮਾਹੌਲ 'ਚੋਂ ਯਾਨੀ ਕਸਰਤ ਕੀਤੀ ਪੱਠਿਆਂ ਨੇ, ਜਿਵੇਂ ਇੱਕ ਇੱਥੇ ਜਿਵੇਂ ਇਹਨਾਂ ਦੀ ਕਸਰਤ ਏਸੀ ਕਮਰਿਆਂ 'ਚ ਸੀ, ਤਾਂ ਉੱਥੇ ਬਹੁਤ ਜ਼ਿਆਦਾ ਗਰਮੀ ਹੈ, ਜੋ ਐਕਸੈਸ ਤੁਹਾਡਾ ਨਮਕ ਵਿੱਚੋਂ ਕੱਢ ਕੇ ਲੈ ਜਾਏਗਾ, ਤੁਹਾਡਾ ਵਜ਼ਨ ਈਵਨ ਪਾਣੀ ਦੇ ਗਲਾਸ ਨਾਲ ਵੀ ਫਰਕ ਪੈ ਜਾਣਾ। ਫਿਰ ਡੀਹਾਈਡਰੇਸ਼ਨ ਜਿਵੇਂ ਵੱਧਦੀ ਹੈ, ਉਹਦੇ 'ਚ ਕੀਟੋਸਿਸ ਹੋਣਾ, ਜੋ ਕਿ ਖਬਰ ਨਿਕਲ ਰਹੀ ਕਿ ਉਹਨੂੰ ਗਲੂਕੋਜ਼ ਚੜਾਉਣਾ ਪੈ ਗਿਆ। ਸੋ ਇਹਦਾ ਮਤਲਬ ਹੈ ਕਿ ਉਹਨਾਂ ਦੀ ਕਸਰਤ ਇਸ ਹੱਦ ਤੱਕ ਲੈ ਕੇ ਚਲੇ ਗਏ ਭਾਰ ਘਟਾਉਣ ਦੇ ਚੱਕਰ 'ਚ ਕਿ ਉਹ ਨਾ ਸਿਰਫ ਪੂਅਰ ਪਰਫਾਰਮੈਂਸ ਕਰ ਸਕਦੀ ਹੈ, ਲੋ ਗਲਾਈਕੋਜਨ ਸਟੋਰ ਕਰ ਸਕਦੀ ਹੈ, ਕਿਉਂਕਿ ਰਫਲੀ ਮੈਂ ਤੁਹਾਨੂੰ ਦੱਸਾਂ ਕਿਵੇਂ ਅਸੀਂ ਕੈਲਕੂਲੇਟ ਕਰਦੇ ਹਾਂ, ਜੋ ਨਿਊਟ੍ਰੀਸ਼ਨਿਸਟ ਹੁੰਦੇ ਨੇ ਉਹ ਕੈਲਕੂਲੇਟ ਕਰਦੇ ਨੇ ਵੀ ਲਗਭਗ 60 ਤੋਂ 70% ਕੈਲਰੀਆਂ ਸਿਰਫ ਕਾਰਬੋਹਾਈਡਰੇਟ ਤੋਂ ਜਾਣੀਆਂ ਚਾਹੀਦੀਆਂ ਜੇ। ਇਹ ਇੰਪੋਰਟੈਂਟ ਹੈ ਵੀ ਕਾਰਬ ਜਾਣੇ ਚਾਹੀਦੇ ਸੀ, ਫਿਰ ਉਹਦੇ ਚੋਂ ਸਿਰਫ ਯਾਨੀ ਜਿਸ ਚੀਜ਼ 'ਚ ਮਿੱਠਾ ਜਾਂਦਾ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਤੇ 10 ਤੋਂ 15% ਸਿਰਫ ਪ੍ਰੋਟੀਨ ਤੇ 20 ਤੋਂ 30% ਫੈਟ ਹੋ ਸਕਦਾ। ਇਹ ਜੇ ਆਈਡੀਅਲ ਜੋ ਅਸੀਂ ਦਿੰਦੇ ਹਾਂ ਕਿਸੇ ਵੀ ਓਲੰਪਿਕ ਪਲੇਅਰ ਦੀ ਮੈਂ ਗੱਲ ਕਰ ਰਹੀ ਹਾਂ, ਯਾਨੀ ਹਾਈ ਪਰਫਾਰਮੈਂਸ, ਤੇ ਉਹਦੇ ਵਿੱਚ ਇਹੀ ਤਿੰਨੋਂ ਚੀਜ਼ਾਂ ਈਵਨ ਜਦੋਂ ਤੁਸੀਂ ਟ੍ਰੇਨਿੰਗ ਪੀਰੀਅਡ ਵੀ ਹੁੰਦਾ ਜੇ ਨਾ, ਉਸ ਦੌਰਾਨ ਵੀ ਇਹੋ ਹੀ ਚੀਜ਼ ਦਿੱਤੀ ਜਾਂਦੀ ਜੇ। ਤੇ ਇੱਕ ਪ੍ਰੀ ਐਕਸਰਸਾਈਜ਼ ਮੀਲ ਅਸੀਂ ਉਦੋਂ ਦਿੱਤਾ ਜਾਂਦਾ ਜੇ ਜਿਹੜਾ ਬਲੱਡ ਗਲੂਕੋਜ਼ ਲੈਵਲ ਮੇਨ ਵਧਾਏ। ਇਹ ਬਹੁਤ ਜ਼ਰੂਰੀ ਜੇ ਕਿ ਉਹਨੇ, ਕਿਉਂਕਿ ਸਾਰੇ ਦਾ ਸਾਰਾ ਉਸ ਇੱਕਦਮ ਜ਼ੋਰ ਜਿਹੜਾ ਪੈਣਾ ਕਸਰਤ ਨੇ ਉਹੀ ਸਾਰਾ ਕੁਛ ਅਗਾਂਹ ਤੋਰਨਾ। ਹੁਣ ਇਹਦੇ ਵਿੱਚ ਇੱਕ ਖਾਸ ਹਦਾਇਤ ਦਿੱਤੀ ਹੁੰਦੀ ਜੇ ਕਿ ਹਾਈ ਫੈਟ ਨਹੀਂ ਦੇਣਾ, ਥਿੰਦੇ ਵਾਲਾ ਨਹੀਂ ਦੇਣਾ ਖਾਣਾ। ਹੁਣ ਤੁਸੀਂ ਸਮਝੋ ਕਿ ਜੋ ਚੀਜ਼ ਉਹਨਾਂ ਨੂੰ ਦਿੱਤੀ ਗਈ ਇਮੀਡੀਏਟਲੀ ਵੀ ਤੁਸੀਂ ਐਨਰਜੀ ਡਰਿੰਕ ਲਓ, ਇਹ ਜੋ ਚੀਜ਼ਾਂ ਨਿਕਲ ਕੇ ਆਈਆਂ ਜਿੰਨਾ ਕੁ ਮੈਨੂੰ ਪਤਾ ਲੱਗ ਸਕਿਆ, ਬਾਕੀ ਮੈਂ ਉੱਥੇ ਸੀ ਨਹੀਂ ਤੇ ਖਬਰ ਸੱਚ ਹੈ ਜਾਂ ਝੂਠ ਹੈ ਮੈਂ ਨਹੀਂ ਦੱਸ ਸਕਦੀ, ਪਰ ਕਿਹਾ ਇਹੀ ਗਿਆ ਕਿ ਉਹਨਾਂ ਨੂੰ ਐਨਰਜੀ ਡਰਿੰਕਸ ਦਿੱਤੀਆਂ ਗਈਆਂ, ਹਾਈ ਫੈਟ ਫੂਡ ਵੀ ਉਹਨਾਂ ਨੂੰ ਦਿੱਤਾ ਗਿਆ ਵੀ ਇੱਕਦਮ ਇਹ, ਕਿਉਂਕਿ ਉਹਨਾਂ ਦੇ ਕੀਟੋਸਿਸ 'ਚ ਵੀ ਗਏ, ਗਲੂਕੋਜ਼ ਤੱਕ ਲਾਣਾ ਪਿਆ, ਪਾਣੀ ਦੀ ਕਮੀ ਵੀ ਹੋਈ। ਸੋ ਇਹ ਸਾਰਾ ਕੁਛ ਦੇਖਦੇ ਹੋਏ ਆਪਾਂ ਨੂੰ, ਕਿਉਂਕਿ ਆਈਡਲੀ ਕੀ ਹੁੰਦਾ ਜੇ ਕਿ ਇਹ ਖੁਰਾਕ ਜਿਹੜੀ ਮੈਂ ਦੱਸੀ ਹੈ 3 ਤੋਂ 4 ਘੰਟੇ ਇਵੈਂਟ ਤੋਂ ਪਹਿਲਾਂ ਦੇਣੀ ਹੁੰਦੀ ਜੇ। ਹੁਣ ਜਿਹੜੇ ਮੈਰਾਥਨ ਰਨਰਸ ਹੁੰਦੇ ਨੇ ਉਹਨਾਂ ਵਿੱਚ ਇਹ ਇੱਥੇ ਤੱਕ ਕਿਹਾ ਗਿਆ ਕਿ ਤੁਸੀਂ 26 ਤੋਂ 30 ਗ੍ਰਾਮ ਕਾਰਬੋਹਾਈਡਰੇਟ ਹਰ 30 ਮਿੰਟ ਬਾਅਦ ਲੈਣੇ ਹੁੰਦੇ ਜੇ, ਜਿਹਦੇ ਨਾਲ ਮਤਲਬ ਇਹ ਸਾਰਾ ਇੰਨਾ, ਮੈਂ ਮਕਸਦ ਇਹ ਨਹੀਂ ਕਿ ਕਿਸੇ ਨੂੰ ਡਾਕਟਰ ਬਣਾ ਰਹੀ ਹਾਂ ਸੁਖਵਿੰਦਰ ਜੀ, ਮੇਰੇ ਸਮਝਣ ਦੀ ਕੋਸ਼ਿਸ਼ ਕਰੋ ਕਿ ਗ੍ਰਾਮ ਸਮਝ ਰਹੇ ਹੋ ਕਿੱਡੀ 30 ਗ੍ਰਾਮ, ਇੱਕ ਚਮਚ 5 ਗ੍ਰਾਮ, ਇੰਨਾ ਮਹੀਨ ਕੈਲਕੂਲੇਸ਼ਨ ਹੁੰਦੀ ਜੇ ਜਿਸ ਵਿੱਚ ਤੁਸੀਂ ਭਾਰ ਵਧਣਾ ਜਾਂ ਘਟਣਾ, ਜਿਸ ਵਿੱਚ 2.5 ਕਿੱਲੋ ਤੱਕ ਜੋ ਲਿਖਿਆ ਆ ਰਿਹਾ ਕਿ ਭਾਰ ਘਟਾਣਾ ਦਾ ਮਤਲਬ ਸਮਝੋ ਕਿ ਉੱਥੇ ਆਲਰੇਡੀ ਗਰਮੀ 30-35 ਡਿਗਰੀ ਜੇ, ਜਿੱਥੇ ਏਸੀ ਹੈ ਨਹੀਂ, ਉਹਨਾਂ ਥਾਵਾਂ ਤੇ ਕਿਸ ਹਿਸਾਬ ਦਾ ਉਹਦਾ ਪਾਣੀ ਦੀ ਕਮੀ ਹੋਈ, ਕਿਸ ਹਿਸਾਬ ਦਾ ਸਾਰਾ ਕੁਛ, ਫਿਰ ਉਹਨੂੰ ਉੱਪਰੋਂ ਐਕਸੈਸ ਐਕਸਰਸਾਈਜ਼ ਰਾਤ ਭਰ ਜੋ ਕਰਾਈ ਗਈ, ਉਹਦੇ ਆਲਰੇਡੀ ਗਲਾਈਕੋਜਨ ਸਟੋਰਸ ਗਏ, ਸੋ ਕਿਵੇਂ ਉਹਨੂੰ ਦੇਖੋ ਨਾ ਗਲੂਕੋਜ਼ ਜੇ ਚੜ੍ਹਨਾ ਉਹਦਾ ਭਾਰ ਹੈ ਨਾ ਜੀ, ਪਾਣੀ ਹੀ ਜਾ ਰਿਹਾ ਅੰਦਰ,
ਜੀ।
ਹੁਣ ਇਹਦੇ ਵਿੱਚ ਪ੍ਰੋਟੀਨ ਜੋ ਕਿਹਾ ਗਿਆ ਕਿ ਦਿੱਤੀ ਗਈ ਪ੍ਰੋਟੀਨ ਬਾਰ, ਜਦ ਕਿ ਇਹਦੇ 'ਚ ਬਿਲਕੁਲ ਨਾ ਕੀਤੀ ਗਈ ਹੈ ਕਿ ਪ੍ਰੋਟੀਨ ਬਾਰ ਦੇਣੀ ਹੀ ਨਹੀਂ ਹੁੰਦੀ। ਪ੍ਰੋਟੀਨ ਕੰਜ਼ੰਪਸ਼ਨ ਐਕਸਰਸਾਈਜ਼ ਦੇ ਦੌਰਾਨ ਦੇਣੀ ਹੀ ਨਹੀਂ ਹੁੰਦੀ, ਕਿਉਂਕਿ ਉਹਨੇ ਸਗੋਂ ਨੁਕਸਾਨ ਪਹੁੰਚਾਉਣਾ, ਉਹਨੇ ਇਮੀਡੀਏਟ ਐਨਰਜੀ ਨਹੀਂ ਦੇਣੀ, ਦੇ ਹੀ ਨਹੀਂ ਸਕਦੀ ਉਹ ਅੱਗੋਂ। ਇਹ ਸਾਰਾ ਕੁਝ ਦੇਖਦਿਆਂ ਇਹ ਸਮਝ ਸਕਦੇ ਹੋ ਵੀ ਕਿੱਥੇ ਕੀ ਗੜਬੜੀ ਹੋਈ। ਆਪਾਂ ਕਹੀਏ ਜੀ ਕਿਉਂਕਿ ਇਕੱਲਾ ਪਾਣੀ ਪੀਣ ਨਾਲ ਹੀ, ਕਹਿੰਦੇ ਨੇ ਕਿ ਪੀਣ ਗਲਾਸ ਪਾਣੀ ਵੀ ਜੇ ਲੈਣਾ ਤਾਂ ਉਸ ਤੋਂ ਪਹਿਲਾਂ ਭਾਰ ਕਰਦੇ ਨੇ ਓਲੰਪਿਕਸ ਵਾਲਿਆਂ 'ਚ। ਇੰਨਾ ਯਾਨੀ ਇਹ ਇੱਕ ਗਲਾਸ ਵੀ ਜੇ ਪੀਣਾ ਤਾਂ ਪਾਣੀ ਤੋਲ ਕੇ ਲਓ, ਯਾਨੀ 1 ਪਾਉਂਡ ਜਿਹੜਾ ਘਟਦਾ ਜੇ ਭਾਰ ਨਾ, ਪਸੀਨਾ ਆਉਂਦਾ ਜੇ, ਉਹਦੇ ਬਦਲੇ 3 ਕੱਪ ਤੁਹਾਨੂੰ ਮੈਕਸਿਮਮ ਪਾਣੀ ਦੇ ਮਿਲ ਸਕਦੇ ਹੁੰਦੇ ਨੇ, ਹਰ ਪੌਂਡ ਜਿਹੜਾ ਘਟਦਾ ਜੇ। ਸੋ ਇਹ ਸਮਝਦੇ ਆ ਤੁਸੀਂ ਹੁਣ ਅੰਦਾਜ਼ਾ ਲਾ ਸਕਦੇ ਹੋ, ਜੇ ਮੈਂ ਤੁਹਾਨੂੰ ਨਾ ਰਫ ਜਿਹਾ ਆਈਡੀਆ ਦਿੱਤਾ ਕਿ ਇੰਨਾ ਮਹੀਨ ਜਿੱਥੇ ਕੰਮ ਹੋਵੇ ਵੀ ਪਾਣੀ ਦੀ ਬੂੰਦ ਵੀ ਮਿਣ ਕੇ ਦੇਣੀ ਹੈ, ਉੱਥੇ ਜਿੱਤਣ ਦੀ ਖੁਸ਼ੀ ਤੋਂ ਬਾਅਦ ਜਿਸ ਤਰੀਕੇ ਦੀਆਂ ਐਨਰਜੀ ਡਰਿੰਕਸ ਜਾਂ ਇਹ ਸਾਰਾ ਕੁਝ ਕੰਜ਼ੰਪਸ਼ਨ ਹੋਇਆ, ਤੇ ਫਿਰ ਉਹਨੂੰ ਓਵਰ ਐਕਸਰਸਾਈਜ਼ ਕਰਾ ਕਰਾ ਕੇ ਜਿਵੇਂ weight loss ਤੇ ਉਹਨੂੰ ਗਲੂਕੋਜ਼ ਤੱਕ ਚੜਾਇਆ ਗਿਆ, ਉਹ ਹੈ ਤਾਂ ਕਿਤੇ ਨਾ ਕਿਤੇ ਕੁਛ ਗੜਬੜੀ। ਮੈਂ ਤਾਂ ਤੁਹਾਨੂੰ ਦੱਸਿਆ ਕਿਉਂਕਿ ਮੈਂ ਉੱਥੇ ਸੀ ਨਹੀਂ, ਮੈਂ ਤਾਂ ਸਿਰਫ ਜੋ ਸੁਣੀ ਸੁਣਾਈ ਗੱਲ ਜਿਸ ਤਰੀਕੇ ਦੀ ਸਾਹਮਣੇ ਆ ਰਹੀ ਹੈ, ਮੈਂ ਤਾਂ ਉਸੇ ਹਿਸਾਬ ਨਾਲ ਹੀ ਤੁਹਾਨੂੰ ਡਾਕਟਰੀ ਪੱਖੋਂ ਦੱਸ ਸਕਦੀ ਹਾਂ ਵੀ ਗੜਬੜ ਤਾਂ ਡੈਫੀਨੇਟਲੀ ਕਿਤੇ ਨਾ ਕਿਤੇ ਹੋਈ ਜੇ। ਤੇ ਉਹ ਮੇਰਾ ਖਿਆਲ ਹੈ ਕਿ ਕੱਲਾ ਆਪਾਂ ਸਿਰਫ ਫੋਗਾਟ ਤੇ ਉਂਗਲ ਚੱਕੀਏ ਕਿ ਉਹਨੇ ਇਹ ਕੀਤਾ ਨਾਲੋਂ ਮੇਰਾ ਖਿਆਲ ਹੈ ਕਿ ਸਮੂਹਕ ਇਹ ਰਿਸਪਾਂਸਿਬਿਲਿਟੀ ਬਣਦੀ ਹੈ, ਕਿਉਂਕਿ ਨਿਊਟ੍ਰੀਸ਼ਨਿਸਟ ਨੂੰ ਇਹ ਚੀਜ਼ ਤਾਂ ਪਤਾ ਹੀ ਹੁੰਦੀ ਹੋਏਗੀ ਨਾ ਜਿਹੜਾ ਨਾਲ ਗਿਆ।
ਬਿਲਕੁਲ।
ਤੇ ਫਿਰ ਜਿਹੜਾ ਕੋਚ ਹੈ ਕਿ ਉਹਨੂੰ ਇੰਨਾ ਵੀ ਨਹੀਂ ਪਤਾ ਹੋਏਗਾ ਕਿ ਓਲੰਪਿਕਸ ਦੀ ਡਾਈਟ, ਜੇ ਮੇਰੇ ਵਰਗੇ ਕੋਈ ਐਵੇਂ ਆਮ ਡਾਕਟਰ ਨੂੰ ਵੀ ਜੇ ਇੰਨੀ ਕੁ ਇਹ ਚੀਜ਼ ਦਾ ਗਿਆਨ ਹੈ, ਤੇ ਉਹ ਤਾਂ ਖੇਡ ਹੀ ਉਸ ਪੱਧਰ ਤੇ ਰਹੇ ਨੇ ਅੰਤਰਰਾਸ਼ਟਰੀ, ਉਹਨਾਂ ਨੂੰ ਤਾਂ ਇਸ ਤੋਂ ਕਿਤੇ ਹੀ ਵੱਧ ਗਿਆਨ ਹੋਣਾ ਚਾਹੀਦਾ ਕਿ ਤੁਸੀਂ ਜਦੋਂ ਜੇ ਗਲੂਕੋਜ਼ ਚੜਾਉਣ ਦੀ ਲੋੜ ਪੈ ਗਈ ਹੈ ਤਾਂ ਕੁਛ ਗੜਬੜ ਤਾਂ ਡੈਫੀਨੇਟਲੀ ਸੀ, ਜਿੱਥੇ ਉਹਦਾ ਕੰਟਰੋਲ ਨਹੀਂ ਰੱਖਿਆ ਗਿਆ ਜਾਂ ਉਹਨੂੰ ਨਹੀਂ ਦੱਸਿਆ ਗਿਆ। ਇਹ ਚੀਜ਼ ਕਿਤੇ ਨਾ ਕਿਤੇ ਗੜਬੜ ਹੋਈ ਹੈ। ਸੋ ਇਹਦੀ ਹਾਈ ਲੈਵਲ ਇਨਕੁਆਇਰੀ ਤੁਹਾਨੂੰ ਵੀ ਪਤਾ ਵੀ ਸਾਡੇ ਮੁਲਕ 'ਚ ਤਾਂ ਹੋਇਆ ਨਹੀਂ ਕਰਦੀ, ਉਹ ਅਸੀਂ ਤਾਂ ਕੰਮ ਮਿੱਟੀ ਪਾਓ ਵਾਲਾ ਸਿਸਟਮ ਬਣਾਇਆ ਹੋਇਆ। ਇਹ ਚੀਜ਼ਾਂ 'ਚ ਮੇਰਾ ਖਿਆਲ ਹੈ ਵੀ ਅਲਟੀਮੇਟਲੀ ਜੇ ਕੱਲ ਨੂੰ ਕੋਈ ਉਂਗਲ ਚੁੱਕੇ ਵੀ ਕੁਛ ਇਹਦੇ ਵਿੱਚ ਚੋਰ ਮੋਰੀਆਂ ਨੇ ਤਾਂ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜੇ ਅਸੀਂ ਪਿਛੋਕੜ ਦੇਖੀਏ, ਕਿਸੇ ਵੀ ਚੀਜ਼ ਦਾ ਪਿਛੋਕੜ ਦੇਖਣ ਦੀ ਕੋਸ਼ਿਸ਼ ਕਰੀਏ, ਤਾਂ ਜਿਸ ਢੰਗ ਨਾਲ ਇਸ ਬੱਚੀ ਨੇ ਵਿਦਰੋਹ ਕੀਤਾ ਸੀ। ਆਖਰ ਕਾਰਨ ਤਾਂ ਦੇਖੋ ਨਾ ਕੀ ਸੀ ਕਿ ਇਹ ਅਲਟੀਮੇਟਲੀ ਇੱਕ ਔਰਤ ਤੇ, ਇੱਕ ਬੇਟੀ ਤੇ ਜੋ ਆਪਣੇ ਵਿਰੁੱਧ ਹੋਏ ਅਤਿਆਚਾਰ ਤੇ ਸਰੀਰਕ ਸ਼ੋਸ਼ਣ ਦੇ ਵਿਰੁੱਧ ਆਵਾਜ਼ ਚੁੱਕਦੀ ਜੇ, ਤਾਂ ਸਾਡਾ ਮੁਲਕ ਕਿਸ ਤਰੀਕੇ ਰਿਐਕਟ ਕਰਦਾ ਸਾਡੇ ਸਾਹਮਣੇ ਆ ਕਿ ਉਹਦੇ ਵਾਲ ਪੱਟੇ ਗਏ, ਜੋ ਵੀ ਦੇਖਿਆ ਸਾਡੇ ਸਾਹਮਣੇ। ਇਹ ਸਾਰੇ ਕੁਛ ਦੇ ਵਿੱਚ ਸੁਖਵਿੰਦਰ ਜੀ ਧਿਆਨ ਕਰਿਓ ਕਿ ਇੱਕ ਔਰਤ, ਮੈਂ ਔਰਤ ਹੁੰਦੇ ਹੋਏ ਦੱਸਦੀ, ਇੱਕ ਮਾਂ ਹੁੰਦੇ ਹੋਏ ਦੱਸਦੀ ਹਾਂ ਕਿ ਕਿਸ ਸਿਚੁਏਸ਼ਨ ਚੋਂ ਉਹ ਬੱਚੀ ਲੰਘਦੀ ਜੇ, ਕਿੰਨਾ ਮੈਂਟਲ ਟੌਰਚਰ ਉਹਦੇ ਉੱਤੇ ਹੁੰਦਾ ਜੇ ਕਿ ਮੈਂ ਇੱਕ ਸਿਖਰਲੀ ਖਿਡਾਰਨ ਜਿੱਥੇ ਪੂਰਾ ਮੁਲਕ ਨਾਜ਼ ਕਰ ਸਕਦਾ, ਉਹਨੂੰ ਉਸੇ ਮੁਲਕ ਦੀ ਪੁਲਿਸ ਖਿੱਚ ਧੂਹ ਕਰਦੀ ਹੋਵੇ, ਤੇ ਫਿਰ ਇਸ ਤਰੀਕੇ ਦਾ ਵਿਹਾਰ ਜਿੱਥੇ ਪਬਲਿਕਲੀ ਉਹਨੂੰ ਸਾਰਾ ਮੁਲਕ ਟੀਵੀ ਦੇ ਵਿੱਚ ਵੇਖੇ ਕਿ ਇਸ ਤਰੀਕੇ ਘੜੀਸਿਆ ਧੂਇਆ ਜਾਂਦਾ, ਇਹ ਤਾਂ ਇਹ ਕਿਸ ਤਰੀਕੇ ਜਾਇਜ਼ ਠਹਿਰਾਵਾਂਗੇ, ਮੈਨੂੰ ਦੱਸੋ ਕਿਵੇਂ ਜਾਇਜ਼ ਠਹਿਰਾ ਸਕਦੇ ਹਾਂ? ਸੋ ਉਹ ਸਾਰਾ ਕੁਛ ਦਾ ਮਾਹੌਲ ਦੇਖਦਿਆਂ ਜਿਸ ਪੀੜ ਚੋਂ ਬੱਚੀ ਅੱਜ ਲੰਘਦੀ ਹੋਏਗੀ, ਕਿਉਂਕਿ ਜਦੋਂ ਤੁਸੀਂ ਕੁਛ ਅਚੀਵ ਕਰਨਾ ਹੁੰਦਾ ਨਾ ਜੀ, ਉਸ ਡੂੰਘੀ ਸੱਟ ਨੂੰ ਦੇਖ ਕੇ ਤੁਸੀਂ ਕਰਦੇ ਹੋ, ਤੇ ਉਹ ਡੂੰਘੀ ਸੱਟ ਹੀ ਸੀ ਜਿਸ ਨੇ ਇਸ ਬੱਚੀ ਨੂੰ ਆਰ ਜਾਂ ਪਾਰ ਦੀ ਜੰਗ ਲਈ ਤਿਆਰ ਕੀਤਾ ਸੀ।
ਮੈਮ, ਇੱਥੇ ਇੱਕ ਬਹੁਤ ਖਾਸ ਸਵਾਲ ਹੈ, ਸਿਆਸਤ ਜੋ ਹੋ ਰਹੀ ਹੈ ਉਹਦੇ ਉੱਤੇ ਮੈਂ ਅਗਲਾ ਸਵਾਲ ਕਰਾਂਗਾ, ਪਰ ਮੇਨ ਗੱਲ ਜਿਹੜੀ ਹੈ ਉਹ ਇਹ ਹੈ ਕਿ ਮਤਲਬ ਕਿ weight gain ਕਰਨ ਵਾਲਾ ਜਿਹੜਾ ਪ੍ਰੋਸੈਸ ਹੈ ਤੇ ਉਹਨੂੰ ਯਕਦਮ ਮਤਲਬ ਕਿ ਲੂਜ਼ ਵੀ ਕਰਨਾ ਤੁਸੀਂ ਰਾਤੋਂ ਰਾਤ ਕੁਝ ਘੰਟਿਆਂ ਦੇ ਵਿੱਚ, ਇਹ ਪ੍ਰੋਸੈਸ ਕੀ ਹੈ ਕਿ 2-2.5 ਕਿਲੋ ਦੇ ਕਰੀਬ ਦਾ ਵਧਣਾ ਤੇ ਉਹਨੂੰ ਫਿਰ ਘਟਾਉਣਾ, ਉਹਦੇ ਨਾਲ ਕੀ ਸਰੀਰ ਦੇ ਉੱਤੇ ਉਸ ਤਰੀਕੇ ਦਾ ਮਤਲਬ ਕੋਈ ਗਹਿਰਾ ਅਸਰ ਤਾਂ ਨਹੀਂ ਪੈਂਦਾ, ਜਾਂ ਕੋਈ ਮੌਤ ਦੇ ਮੂੰਹ ਵੱਲ ਨੂੰ ਬੰਦਾ ਧੱਕਿਆ ਜਾਣ ਵਾਲਾ ਕੰਮ ਹੋ ਜੇ ਕਿ ਇੱਕੋ ਦਮ weight ਵਧਣਾ ਇਹੋ ਜਿਹੀਆਂ ਡਾਈਟਸ ਲੈ ਕੇ ਫਿਰ ਉਹ ਘਟਣਾ, ਉਹਨੂੰ ਕਿਵੇਂ ਕੰਟਰੋਲ ਕਰਨਾ?
ਸੋ ਹੁਣ ਹਾਂਜੀ ਜੀ,
ਇੱਕ ਆਮ ਬੰਦਾ, ਕਿਉਂਕਿ ਅੱਜ ਕੱਲ੍ਹ ਲੋਕ ਵੱਧ ਮਤਲਬ ਕਿ ਪਰੇਸ਼ਾਨ ਰਹਿੰਦੇ ਨੇ ਕਿ ਸਾਡਾ ਭਾਰ ਵੱਧ ਗਿਆ, ਮੈਂ ਉਸ ਬਿਹਾਫ ਤੇ ਇਹਨੂੰ ਸਮਝਣਾ ਚਾਹੁੰਦਾ, ਫਿਰ ਆਪਾਂ ਸਿਆਸਤ ਵਾਲੇ ਮਸਲੇ ਤੇ ਆਵਾਂਗੇ ਕਿ ਆਖਿਰਕਾਰ ਚੱਲ ਕੀ ਰਿਹਾ।
ਦੇਖੋ ਕਦੇ ਵੀ ਅਸੀਂ ਇੱਕਦਮ ਇੰਨਾ ਇੰਨਾ ਭਾਰ ਵਧਣਾ ਘਟਣਾ ਅਸੀਂ ਸਹੀ ਠਹਿਰਾ ਨਹੀਂ ਸਕਦੇ, ਕਿਉਂਕਿ ਸਰੀਰ ਹੈ ਨਾ ਆਖਰ, ਜੋ ਇੱਕਦਮ ਚੀਜ਼ ਘਟਦੀ ਜੇ ਤੁਸੀਂ ਦੇਖੋ ਮਸਲ ਨਹੀਂ ਪਾੜ ਕੇ ਬਾਹਰ ਕੱਢ ਸਕਦੇ, ਕੁਝ ਘਟਣਾ ਜੇ ਤਾਂ ਪਾਣੀ ਹੀ ਹੈ, ਹੋਰ ਕੁਝ ਨਹੀਂ ਤੁਸੀਂ ਵੱਧ ਘੱਟ ਕਰ ਸਕਦੇ, ਨਾ ਤਾਂ ਸਰੀਰ ਚੋਂ ਪ੍ਰੋਟੀਨ ਤੇ ਜਾਂ ਫਿਰ ਜਿਹੜੇ ਫੈਟ ਜੇ ਫੈਟੀ ਐਸਿਡ ਕੁਛ ਤਾਂ ਉਹ ਵੀ ਤੁਹਾਨੂੰ ਅਲਟੀਮੇਟਲੀ ਖੁਰ ਕੇ ਨਿਕਲ ਜਾਣਗੇ, ਇਸ ਤੋਂ ਵੱਧ ਨਹੀਂ ਕੁਛ ਹੋ ਸਕਦਾ। ਸੋ ਜਦੋਂ ਪਾਣੀ ਦੀ ਇੰਨੀ ਜ਼ਬਰਦਸਤ ਅਸੀਂ ਕੱਢਿਆ ਗਿਆ ਹੋਵੇ ਪਾਣੀ, ਤੇ ਉਹ ਨੈਚੁਰਲੀ ਤਾਂ ਹੀ ਉਹਨੂੰ ਆਪਾਂ ਦੇਖ ਸਕਦੇ ਹਾਂ ਕਿ ਗਲੂਕੋਜ਼ ਚੜਾਉਣ ਦੀ ਲੋੜ ਪਈ। ਉਹ ਕਾਰਨ ਉਹੀ ਸੀ ਕਿ ਪਾਣੀ ਉਹਦਾ ਕਾਫੀ ਲੂਜ਼ ਕਰਾਇਆ ਗਿਆ, ਲਗਾਤਾਰ ਰਾਤ ਭਰ ਐਕਸਰਸਾਈਜ਼ ਕਰਾਈ ਗਈ, ਤਾਂ ਉਹ ਜਿਹੜਾ ਵਾਟਰ ਲੋਸ ਵੀ ਹੋਇਆ, ਫਿਰ ਨਾਲ ਜਿਹੜਾ ਐਕਸੈਸ ਕਸਰਤ ਨਾਲ, ਤੁਸੀਂ ਸ਼ਾਇਦ ਭਾਜੀ ਨਹੀਂ ਸਮਝ ਰਹੇ ਕਿ ਸਟ੍ਰੈਸ ਕਿੰਨਾ ਸੀ, ਉਹ ਤਣਾਅ ਕੀਟੋਸਿਸ 'ਚ ਗਈ ਆ ਉਹ ਅਲਟੀਮੇਟਲੀ, ਜਿਸ ਕਾਰਨ ਉਹਨੂੰ ਲਾਣਾ ਪਿਆ। ਉਹ ਇਕੱਲਾ ਭਾਰ ਘਟਣਾ ਨਹੀਂ, ਮਾਨਸਿਕ ਤਣਾਅ ਤਾਂ ਦੇਖੋ ਤੁਹਾਡੇ ਸਰੀਰ ਦੇ ਹਾਰਮੋਨ ਹੀ ਕਹਿਰ ਢਾ ਦਿੰਦੇ ਨੇ ਉਸ ਤਣਾਅ ਦੇ ਵਿੱਚ।
ਸੋ ਸਾਰੀਆਂ ਚੀਜ਼ਾਂ ਹੀ ਸਟੀਰੋਇਡ ਨੈਚੁਰਲ ਕੁਦਰਤੀ ਨਿਕਲ ਆਉਂਦੇ ਨੇ, ਉਹਨਾਂ ਨੇ ਵੀ ਕਹਿਰ ਢਾਣਾ। ਸੋ ਇਕੱਲਾ ਇੱਕ ਭਾਰ ਘਟਾਉਣਾ ਨਹੀਂ, ਉਹ ਔਰਤ ਜਿਹੜੀ ਇੱਕ ਮਨ ਵਿੱਚ ਲੈ ਕੇ ਬੈਠੀ ਸੀ ਕਿ ਮੈਂ ਸਾਰੇ ਮੁਲਕ ਨੂੰ ਵੀ ਸੁਨੇਹਾ ਦੇਣਾ ਤੇ ਮੈਂ ਇੱਕ ਜੰਗ ਵਿੱਢੀ ਸੀ ਉਹਨੂੰ ਜਿੱਤ ਕੇ ਵੀ ਦਿਖਾਣਾ, ਤੇ ਉੱਤੋਂ ਆਹ ਵੱਖਰਾ ਤਣਾਅ ਜਿਸ ਵਿੱਚ ਉਹਨੂੰ ਕਿੰਨੇ ਸਟ੍ਰੈਸ ਨਾਲ ਜ਼ਬਰਦਸਤ ਫਟਾਫਟ ਹੋਰ ਕਸਰਤ ਕਰ, ਹੋਰ ਕਰ, ਹੋਰ ਕਰ, ਹੋਰ ਪਸੀਨਾ ਆਉਣਾ। ਸੋ ਤੁਸੀਂ ਸਮਝੋ ਵੀ ਓਵਰਆਲ ਇਹ ਚੀਜ਼ ਠੀਕ ਸਰੀਰ ਲਈ ਕਿਸੇ ਹੀ ਪਾਸਿਓਂ ਨਹੀਂ ਕਹੀ ਜਾ ਸਕਦੀ।
ਬਿਲਕੁਲ। Vinesh Phogat ਦਾ ਇੱਕ ਟਵੀਟ ਵੀ ਕਾਫੀ ਵਾਇਰਲ ਹੋ ਰਿਹਾ 19 ਅਪ੍ਰੈਲ ਦਾ, ਇਸੇ ਸਾਲ ਦਾ ਆ, 12 ਅਪ੍ਰੈਲ ਦਾ ਜਿਹੜਾ ਟਵੀਟ ਉਹ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਹ ਜ਼ਿਕਰ ਕਰ ਰਹੀ ਹੈ ਕਿ ਅਸੀਂ ਲਗਾਤਾਰ ਮਤਲਬ ਕਿ ਓਲੰਪਿਕ ਐਸੋਸੀਏਸ਼ਨ ਤੱਕ ਜਾਂ ਉਹ ਸਾਰਾ ਕੁਝ ਆਪਣੀ ਸਿਆਸੀ ਤੌਰ ਦੇ ਉੱਤੇ ਵੀ ਜਿਵੇਂ ਸਾਨੂੰ ਧਕੇਲਿਆ ਜਾ ਰਿਹਾ ਸੀ, ਕਾਫੀ ਪਹੁੰਚ ਕੀਤੀ ਹੈ, ਸਾਨੂੰ ਉਸ ਤਰੀਕੇ ਦੀਆਂ ਸਹੂਲਤਾਂ ਨਹੀਂ ਮਿਲ ਰਹੀਆਂ, ਇਹ ਸਾਰਾ ਕੁਝ ਹੈ। ਹੁਣ ਇਹਦੇ ਉੱਤੇ ਮੈਮ ਜਿਹੜੀ ਸਿਆਸਤ ਚੱਲ ਰਹੀ ਹੈ ਉਹ ਬੇਹੱਦ ਅਹਿਮ ਹੈ। ਮੁੱਖ ਮੰਤਰੀ bhagwant mann ਤਾਂ ਉਸ ਨੂੰ, ਉਹਦੇ ਪਰਿਵਾਰ ਨੂੰ ਮਤਲਬ ਜਾ ਕੇ ਘਰ ਮਿਲ ਵੀ ਆਏ, ਹਮਦਰਦੀ ਜਤਾਏ। ਖਾਸ ਗੱਲ ਇਹ ਕਹੀ ਜਾ ਰਹੀ ਹੈ ਕਿ ਹੁਣ ਉੱਥੇ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ, ਨਵੰਬਰ ਦੇ ਵਿੱਚ ਵੋਟਾਂ ਪੈਣਗੀਆਂ। ਹੁਣ ਸਿਆਸੀ ਪਾਰਟੀਆਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਉੱਥੇ ਵਿਨੇਸ਼ ਦੇ ਨਾਂ ਦਾ ਬੋਲਬਾਲਾ ਰਹੇਗਾ, ਕਿਉਂਕਿ ਹਰ ਕੋਈ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰੇਗਾ। bjp ਖਾਸ ਕਰ ਨਿਸ਼ਾਨੇ ਤੇ ਰਹੇਗੀ, ਕਿਉਂਕਿ ਬ੍ਰਿਜ ਭੂਸ਼ਣ ਇਹਨਾਂ ਦੀ ਪਾਰਟੀ ਦੇ ਸੰਸਦ ਮੈਂਬਰ ਸੀ, ਉਹਨਾਂ ਨੂੰ ਲੈ ਕੇ ਜਾਂ ਉਹਨਾਂ ਦੇ ਪੁੱਤਰ ਨੂੰ ਮੁੜ ਕੇ ਟਿਕਟ ਦਿੱਤੀ ਗਈ, bjp ਦਾ ਕੀ ਸਟੈਂਡ ਰਿਹਾ, ਇਹ ਕਾਫੀ ਇਹਨੂੰ ਸੈਟਬੈਕ ਵਜੋਂ ਮੰਨਿਆ ਜਾ ਰਿਹਾ bjp ਦੇ ਲਈ। ਤੇ ਬਾਕੀ ਧਿਰਾਂ ਜਿਹੜੀਆਂ ਉਹ ਕਹਿੰਦੇ Vinesh Phogat ਨੂੰ ਟਿਕਟ ਦੀ ਆਫਰ ਤੱਕ ਕਰ ਸਕਦੀਆਂ ਨੇ। ਹੁਣ ਇਸ ਸਿਆਸੀ ਖੇਡ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਕਿਉਂਕਿ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਇਹਨੂੰ ਵੇਖਿਆ ਜਾ ਰਿਹਾ ਹੁਣ?
ਸੁਖਵਿੰਦਰ ਜੀ, ਇੱਕ ਵੱਡਾ ਲਫ਼ਜ਼ ਲਾਹਨਤ ਹੀ ਕਹਿ ਸਕਦੇ ਹਾਂ, ਇਸ ਤੋਂ ਵੱਧ ਨਹੀਂ ਮੈਂ ਕਹਿ ਸਕਦੀ। ਲਾਹਨਤੀ ਇਹ ਸਾਡੀ ਸੋਚ ਜੇ ਤੇ ਲਾਹਨਤ ਇਹੋ ਜਿਹੀ ਸਿਆਸਤ ਤੇ ਕਿ ਅਸੀਂ ਸਿਰਫ ਤੇ ਸਿਰਫ ਆਪਣੀ ਕੁਰਸੀ ਤੱਕ ਸੋਚ ਸੀਮਤ ਰੱਖਦੇ ਹਾਂ। ਜਿਸ ਮੈਂਟਲ ਸਪੋਰਟ ਵਰਗੀ ਚੀਜ਼ ਸਾਡੇ ਮੁਲਕ ਚੋਂ ਮਨਫੀ ਹੈ, ਅਸੀਂ ਸਿਰਫ ਪੌੜੀ ਬਣਾਉਣੀ ਜਾਣਦੇ ਹਾਂ। ਤੁਹਾਨੂੰ ਲੱਗਦਾ ਜੇ ਕਿ 84 ਜਦੋਂ ਲੰਘੀ ਸੀ ਅਜੇ ਤੱਕ ਅਸੀਂ ਉਹਨੂੰ ਪੌੜੀ ਬਣਾਉਣੀ ਛੱਡਤੀ? ਜਰਾ ਸਾਲ ਦੇਖ ਲਓ ਕਿੱਥੇ ਗਏ। ਉਹਨਾਂ ਚੋਂ ਬਹੁਤੇ ਤਾਂ ਲੜਦੇ ਮਰ ਖੱਪ ਵੀ ਗਏ, ਉਹਨਾਂ ਨੂੰ ਹੱਕ ਨਹੀਂ ਦਿੱਤਾ, ਉਹ ਖਤਮ ਹੋ ਗਏ, ਪਰ ਅਸੀਂ ਪੌੜੀ ਬਣਾਉਣੀ ਛੱਡੀ ਨਹੀਂ। ਤੇ ਫਿਰ ਜਿਹੜੇ ਅੱਜ ਅੰਦਰ ਸਜ਼ਾਵਾਂ ਭੁਗਤ ਚੁੱਕੇ ਸਿੰਘ ਬੈਠੇ ਨੇ, ਉਹਨਾਂ ਤੇ ਸਿਆਸਤ ਅਸੀਂ ਕਦੇ ਨਹੀਂ ਮੁਕਾਈ। ਇਸ ਭੱਦੇ ਤਰੀਕੇ ਨਾਲ ਉਹ ਸਿਆਸਤ ਨੂੰ ਵਰਤਦੇ ਹਾਂ ਤੇ ਕਿਵੇਂ ਉਹਨਾਂ ਦੇ ਜ਼ਖਮਾਂ ਨੂੰ ਕੁਰੇਦਦੇ ਹਾਂ ਜਿਹੜੇ ਉਹਨਾਂ ਦੇ ਬਾਹਰ ਨਾਲ ਬੈਠੇ ਨੇ, ਕਿ ਉਹ ਵੀ ਸਾਡੇ ਸਾਹਮਣੇ ਆ। ਤੇ ਇਸ ਤਰ੍ਹਾਂ ਹੁਣ ਇੱਕ ਔਰਤ ਨੂੰ ਪੌੜੀ ਬਣਾ ਕੇ ਫਿਰ ਚੜਨਗੇ। ਅਸੀਂ ਤਾਂ ਜੀ ਜਦੋਂ ਕੋਈ ਬਲਾਤਕਾਰ ਪੀੜਤਾ ਵੀ ਦਿਸਦੀ ਜੇ ਨਾ, ਉਹਦਾ ਸਿਰਫ ਸਿਆਸਤ ਹੀ ਉਹਦੇ ਉੱਤੇ ਅਸੀਂ ਕਰਦੇ ਹਾਂ, ਉਸ ਤੋਂ ਵੱਧ ਉਹਨੂੰ ਨਿਆਂ ਦਿਵਾਉਣ ਲਈ ਕੁਝ ਕੀਤਾ ਨਹੀਂ ਜਾਂਦਾ। ਉਹ ਖੁਦਕੁਸ਼ੀ ਕਰ ਜਾਏ, ਮੈਂਟਲ ਰੈਕ ਬਣ ਜਾਏ, ਮਾਨਸਿਕ ਰੋਗੀ ਬਣ ਕੇ ਹਮੇਸ਼ਾ ਲਈ ਖਤਮ ਹੋ ਜਾਏ, ਪਰ ਸਾਡਾ ਉਹ ਜਦੋਂ ਹੀ ਫਿਰ ਦੁਬਾਰਾ ਆਉਣਗੀਆਂ ਚੋਣਾਂ ਤਾਂ ਹਰ ਇੱਕ ਇੱਕੋ ਹੀ ਬੇੜੀ ਤੇ ਸਵਾਰ ਜੇ। ਇਹ ਨਾ ਪੁੱਛਿਓ ਮੈਨੂੰ ਕਿ ਕੌਣ ਉਤਾਂਹ ਕੌਣ ਹੇਠਾਂ, ਸਭ ਇੱਕੋ ਜਿਹੇ ਗਰਕੇ ਹੋਏ ਨੇ, ਕਿਉਂਕਿ ਉਸੇ ਹੀ ਸੋਚ ਨੂੰ ਲੈ ਕੇ ਸਭ ਅਗਾਂਹ ਤੁਰਦੇ ਨੇ, ਮੇਰੀ ਕੁਰਸੀ, ਮੇਰੀ ਸਿਆਸਤ, ਤੇ ਮੈਂ ਕਿਸ ਨੂੰ ਵਰਤ ਕੇ ਕਿਸ ਨੂੰ ਮੁੱਦਾ ਬਣਾ ਕੇ ਅਗਾਂਹ ਲੰਘ ਸਕਦਾ। ਉਹਦੇ ਲਈ ਤਾਂ ਸੁਖਵਿੰਦਰ ਜੀ ਤੁਸੀਂ ਮੈਂ ਵੀ ਕਦੇ ਇਸ ਤਰੀਕੇ ਦੇ ਫਸ ਗਏ ਹੋਈਏ ਨਾ, ਅਸੀਂ ਵੀ ਇੱਕ ਮੁੱਦਾ ਹੀ ਬਣ ਕੇ ਰਹਿ ਜਾਵਾਂਗੇ, ਨਿਆਂ ਨਾ ਤੁਹਾਨੂੰ ਮਿਲੇਗਾ ਨਾ ਮੈਨੂੰ। ਸੋ ਇਹ ਤਾਂ ਹਕੀਕਤ ਜੇ, ਅਸਲ ਹਕੀਕਤ ਕੋਝੀ ਹਕੀਕਤ, ਇਸ ਤੋਂ ਮੂੰਹ ਮੋੜ ਕੇ ਜੋ ਮਰਜ਼ੀ ਜਿਸ ਦਾ ਦਿਲ ਕਰਦਾ ਕਹਿ ਜਾਣ, ਪਰ ਅਸਲੀਅਤ ਇਹੋ ਜੇ ਕਿ ਬਲੈਕ ਲਿਸਟਿੰਗ ਸੀਗੀ ਸਾਡੇ ਜੋ ਬਾਹਰ ਗਏ ਉਹਨਾਂ ਨੂੰ ਦੇਖ ਲਓ, ਜਾਂ ਸਾਡੇ ਜਿਹੜੇ ਸ਼ਹੀਦ ਹੋਏ ਕਿਸਾਨ ਜਿਹੜੇ delhi ਜਾਣ ਲਈ ਸੀ, ਦੱਸੋ ਮੈਨੂੰ ਉਹਨਾਂ ਨੂੰ ਨਿਆਂ ਮਿਲ ਗਿਆ ਸੀ? ਸਭ ਨੇ ਮਾਰੀਆਂ ਨਾ ਮੱਜੇ ਮਾਰੇ, ਅਸੀਂ ਇਹ ਦੇਵਾਂਗੇ, ਅਸੀਂ ਇਹ ਦੇਵਾਂਗੇ। ਸਾਡੇ 700 ਤੋਂ ਵੱਧ ਕਿਸਾਨਾਂ ਨੂੰ ਕੀ ਮਿਲਿਆ? ਸ਼ੁਭ ਕਰਨ ਦੀ ਮੌਤ ਤੇ ਤੁਹਾਨੂੰ ਵੀ ਦਿਖਦਾ, ਹਰ ਇੱਕ ਨੂੰ ਦਿਸਦਾ, ਮੈਂ ਤਾਂ ਕਹਿੰਦੀ ਅੰਨੇ ਨੂੰ ਵੀ ਦਿਸਦਾ, ਜਿਹਦੀ ਸਮਝ ਨਹੀਂ ਉਹ ਵੀ ਇਹ ਸਮਝ ਸਕਦਾ ਕਿ ਕਿਵੇਂ ਦੀ ਸਿਆਸਤ ਉਸ ਦੇ ਨਾਂ ਤੇ ਵੀ ਖੇਡੀ ਗਈ। ਜਿਹੜਾ ਤੁਰ ਜਾਂਦਾ, ਅਸੀਂ ਤਾਂ ਉਹਦੀ ਲਾਸ਼ ਤੇ ਕਫਨ ਤੇ ਵੀ ਸਿਆਸਤ ਕਰਦੇ ਹਾਂ ਫੇਰ ਵੀ। ਪਰ ਅਫਸੋਸ ਤਾਂ ਇਹ ਹੈ ਕਿ ਆਮ ਬੰਦੇ ਸਭ ਕੁਝ ਜਾਣਦੇ ਹੋਏ ਵੀ, ਸਮਝਦੇ ਹੋਏ ਵੀ, ਫੇਰ ਵੀ ਅਸੀਂ ਉਹਨਾਂ ਨੂੰ ਹੀ ਦੁਬਾਰਾ ਚੁਣ ਲੈਂਦੇ ਹਾਂ ਵੀ ਹਾਂਜੀ ਆਓ ਜੀ ਦੁਬਾਰਾ ਬੈਠੋ। ਉਹੀ ਬਲਾਤਕਾਰੀਏ ਫਿਰ ਸਿਰ ਤੇ ਬਿਠਾ ਲੈਂਦੇ ਹਾਂ, ਉਹੀ ਸਾਡੀਆਂ ਧੀਆਂ ਦੀ ਪੱਤ ਰੋਲਣ ਵਾਲੇ ਫਿਰ ਸਾਡੇ ਉੱਤੇ ਨੇ। ਚੁਣਦੇ ਤਾਂ ਅਸੀਂ ਆ ਨਾ, ਫਿਰ ਅਸਲੀ ਤਾਂ ਗੁਨਾਹਗਾਰ ਅਸੀਂ ਆ, ਉਹਨਾਂ ਤੇ ਕੀ ਉਂਗਲ ਚੱਕੀਏ।
ਮੇਰਾ ਆਖਰੀ ਸਵਾਲ ਹੈ ਕਿ Vinesh Phogat ਦੇ ਜ਼ਰੀਏ ਸਮੁੱਚੇ ਮੁਲਕ ਦੀਆਂ ਜਾਂ ਦੁਨੀਆ ਭਰ ਦੀਆਂ ਕੁੜੀਆਂ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਵੀ ਛੁਪਿਆ, ਤੁਸੀਂ ਉਸ ਸੁਨੇਹੇ ਨੂੰ ਕਿਵੇਂ ਸਮਝਦੇ ਹੋ, ਜਾਂ ਉਹ ਖਾਸ ਕਰ punjab ਦੀਆਂ ਧੀਆਂ ਦੇ ਪ੍ਰਤੀ ਜਾਂ ਭਾਰਤ ਦੀਆਂ ਜਿਹੜੀਆਂ ਮੁਲਕ ਦੀਆਂ ਧੀਆਂ ਉਹਨਾਂ ਦੇ ਪ੍ਰਤੀ ਜਿਹੜੀਆਂ ਖੇਡ ਦੇ ਵਿੱਚ ਨੇ ਜਾਂ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਵਧਣਾ ਚਾਹੁੰਦੀਆਂ ਤੇ ਉਹਨਾਂ ਨੂੰ ਇਹੋ ਜਿਹੀਆਂ ਸਮੱਸਿਆਵਾਂ ਦਾ, ਸਿਆਸਤ ਦਾ ਸ਼ਿਕਾਰ ਹੋਣਾ ਪੈਂਦਾ?
ਦੇਖੋ ਜੀ, ਅਲਟੀਮੇਟਲੀ ਇਹੋ ਸਮਝ ਆਉਂਦੀ ਜੇ ਹਮੇਸ਼ਾ ਕਿ ਜਦ ਤੱਕ ਤੁਹਾਡੇ ਹੱਥ ਵਿੱਚ ਰਾਜ ਨਾ ਹੋਵੇ, ਜਦ ਤੱਕ ਤੁਹਾਡੇ ਹੱਥ ਵਿੱਚ ਕਾਨੂੰਨ ਨਾ ਹੋਵੇ, ਤੁਸੀਂ ਨਿਆਂ ਲੱਭ ਹੀ ਨਹੀਂ ਸਕਦੇ। ਸੋ ਜਦ ਤੱਕ ਇਸ ਮੁਲਕ ਦੀਆਂ ਬੇਟੀਆਂ ਆਪ ਅਗਾਂਹ ਵੱਧ ਕੇ ਜੱਜ ਨਹੀਂ ਬਣਦੀਆਂ, ਵਕੀਲ ਨਹੀਂ ਬਣਦੀਆਂ, ਚੋਟੀ ਦੀਆਂ ਸਾਇੰਸਦਾਨ ਨਹੀਂ ਬਣਦੀਆਂ, ਚੋਟੀ ਦੀਆਂ ਰਿਸਰਚਰਜ਼ ਨਹੀਂ ਬਣਦੀਆਂ, ਚੋਟੀ ਦੀਆਂ ਜੇ ਇਹ ਸਿਆਸਤਦਾਨ ਨਹੀਂ ਬਣਦੀਆਂ, ਉਦੋਂ ਤੱਕ ਸੱਚ ਜਾਣਿਓ ਇਸ ਮੁਲਕ ਵਿੱਚ ਔਰਤ ਨੂੰ ਨਿਆਂ ਮਿਲਣਾ ਬਹੁਤ ਔਖਾ ਜੇ। ਸੋ ਅੱਜ ਦੀ ਲੋੜ ਹੈ। ਮੈਨੂੰ ਪਤਾ ਇਸ ਸਵਾਲ ਤੇ ਬਹੁਤ ਸਾਰੇ ਬੇਅੰਤ ਬੋਲਣਗੇ ਜੀ, ਬੈਠੀਆਂ ਨੇ ਸਿਆਸਤ ਵਿੱਚ।
ਅਫਸੋਸ ਹੈ ਜੀ, ਮੈਂ ਤਾਂ ਚਾਹੁੰਦੀ ਹਾਂ ਕਿ ਕੋਈ ਕਿਸਾਨ ਦੀ ਧੀ ਖੜੀ ਹੋਵੇ, ਗਰੀਬ ਘਰ ਚੋਂ ਖੜੀ ਹੋਵੇ, ਉਹ ਬਣੇ, ਉਹ ਚੋਟੀ ਤੇ ਪਹੁੰਚੇ ਤਾਂ ਜ਼ਰੂਰ ਤਬਦੀਲੀ ਆ ਸਕਦੀ ਹੈ। ਜਦੋਂ ਰੱਜੇ ਪੁੱਜੇ ਘਰਾਂ ਦੀਆਂ ਸਿਆਸਤਦਾਨਾਂ ਦੀਆਂ ਹੀ ਜਦੋਂ ਅੱਗੇ ਔਰਤਾਂ ਤੁਰਦੀਆਂ ਨੇ ਤਾਂ ਉਹ ਤਾਂ ਤਬਦੀਲੀ ਨਹੀਂ ਜੇ ਲਿਆ ਸਕਦੀਆਂ। ਜਦੋਂ ਜ਼ਮੀਨੀ ਪੱਧਰ ਤੇ ਅਸੀਂ ਆਪਣੀਆਂ ਧੀਆਂ ਨੂੰ ਅਗਾਂਹ ਲਿਆਵਾਂਗੇ ਨਾ ਕਿ ਆਓ ਕੁਰਸੀਆਂ ਸਾਂਭੋ, ਉਦੋਂ ਤੁਸੀਂ ਦੇਖੋਗੇ ਤਬਦੀਲੀ ਜ਼ਰੂਰ ਆਏਗੀ। ਸੋ ਇਹ ਲੋੜ ਜੇ ਅੱਜ ਦੀ ਸਾਡੀ, ਜੇ ਧੀ ਕੋਈ ਸੁਣਦੀ ਹੋਵੇ ਜਾਂ ਕੋਈ ਸਾਡਾ ਪਿਓ ਸੁਣਦਾ ਹੋਵੇ, ਆਪਣੀ ਧੀ ਨੂੰ ਇਸ ਪਾਸੇ ਤੋਰੇ, ਤਾਂ ਫਿਰ ਜ਼ਰੂਰ ਅਸੀਂ IAS ਬਣਨ, IPS ਬਣਨ, ਉਹ ਸਭ ਪਾਸੇ ਅਗਾਂਹ ਲੰਘਣ, ਤਾਂ ਫਿਰ ਜ਼ਰੂਰ ਅਸੀਂ ਦੇਖਾਂਗੇ ਕਿ ਤਬਦੀਲੀ ਹੋਈ ਜੇ।
ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।